ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। kulwinder kaur ਨੂੰ ਕੰਗਣਾ ਨੂੰ ਥੱਪੜ ਮਾਰਨੇ ਦੇ ਜੁਰਮ ਵਿੱਚ ਸਸਪੈਂਡ ਕੀਤਾ ਗਿਆ, ਐਫ ਆਈ ਆਰ ਵੀ ਉਹਦੇ ਉੱਤੇ ਹੋਈ। ਲੇਕਿਨ ਹੁਣ ਸਵਾਲ ਜਿਹੜਾ ਹੈ ਉਹ ਇਹ ਪੈਦਾ ਹੁੰਦਾ ਹੈ ਕਿ ਆਇਆ ਕੰਗਣਾ ਨੂੰ ਵੀ ਸਜ਼ਾ ਦਿੱਤੀ ਜਾਏਗੀ, ਕੰਗਣਾ ਤੇ ਵੀ ਕਾਰਵਾਈ ਕੀਤੀ ਜਾਏਗੀ, ਜਿਹੜੇ ਉਹ ਭੜਕਾਊ ਬਿਆਨ ਉਹਨੇ ਪਹਿਲੇ ਦਿੱਤੇ ਤੇ ਜਿਹੜੇ ਹਜੇ ਵੀ ਦੇਈ ਜਾਣ ਦਈ ਹੈਗੀ ਹੈ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇਸ ਦੇ ਮੁਤੱਲਕ ਜਾਣਾਂਗੇ, ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
Kangana Ranaut ਨੇ ਇੱਕ ਵਾਰ ਫਿਰ ਉਬਾਲ ਕੱਢਿਆ। ਉਹ ਕਹਿੰਦੀ ਜੀ ਕਿ ਦੇਖੋ, ਜਿਹੜੇ ਲੋਕ ਅੱਜ kulwinder kaur ਦੇ ਯਾਨੀ ਕਿ ਥੱਪੜ ਮਾਰਨ ਵਾਲੀ ਕੁੜੀ ਦੇ ਪੱਖ ਦੇ ਵਿੱਚ ਖੜੇ ਆ, ਕੱਲ ਨੂੰ ਇਹ ਜਬਰ ਜਨਾਹ ਕਰਨ ਵਾਲੇ ਲੋਕਾਂ ਦੇ ਵੀ ਪੱਖ 'ਚ ਖੜ ਸਕਦੇ ਆ, ਕੱਲ ਨੂੰ ਇਹ ਕਤਲ ਕਰਨ ਵਾਲੇ ਲੋਕਾਂ ਦੇ ਪੱਖ ਦੇ ਵਿੱਚ ਵੀ ਖੜ ਸਕਦੇ ਆ, ਕੱਲ ਨੂੰ ਇਹ ਸੰਗੀਨ ਅਪਰਾਧ ਕਰਨ ਵਾਲੇ ਲੋਕਾਂ ਦੇ ਪੱਖ ਦੇ ਵਿੱਚ ਵੀ ਖੜ ਸਕਦੇ ਆ। ਉਹ ਕਹਿੰਦੀ ਜੀ ਭਾਵੇਂ ਕਿਸੇ ਵੀ ਮਨੋਸਥਿਤੀ ਤਹਿਤ, ਕਿਸੇ ਕੋਈ ਮਾਨਸਿਕ ਕਾਰਨ ਕਰਕੇ, ਭਾਵੇਂ ਕੋਈ ਆਰਥਿਕ ਕਾਰਨ ਦੇ ਕਰਕੇ ਕੋਈ ਕਿਸੇ ਦੇ ਉੱਤੇ ਇਸ ਤਰੀਕੇ ਦੇ ਨਾਲ ਵਾਰ ਕਰੇ ਜਾਂ ਕੋਈ ਅਪਰਾਧ ਕਰੇ, ਉਹਨੂੰ ਬਣਦੀ ਹੋਈ ਸਜ਼ਾ ਤਾਂ ਮਿਲਣੀ ਹੀ ਚਾਹੀਦੀ ਆ, ਉਹਦੇ ਨਾਲ ਕਿਸੇ ਤਰ੍ਹਾਂ ਦੀ ਰਿਆਇਤ ਹੋਣੀ ਨਹੀਂ ਚਾਹੀਦੀ। ਅੱਧਾ ਕੁ ਬਾਲੀਵੁੱਡ ਆ ਜਿਹੜਾ ਉਹ ਇਹ ਗੱਲ ਕਹਿੰਦਾ ਕਿ ਭਾਈ ਕੰਗਣਾ ਦੇ ਹੱਕ ਦੇ ਵਿੱਚ ਜਾਂ ਖਿਲਾਫ ਬੋਲਣਾ ਨਹੀਂ ਚਾਹੀਦਾ। ਕੁਝ ਕੁ ਲੋਕਾਂ ਨੇ ਇਹ ਗੱਲ ਕਹੀ ਆ, ਖਾਸ ਕਰਕੇ ਬੀਜੇਪੀ ਦੇ ਵੱਖ-ਵੱਖ ਨੇਤਾਵਾਂ ਨੇ ਗੱਲ ਕਹੀ ਹੈ ਕਿ ਕੰਗਣਾ ਦੇ ਨਾਲ ਜੋ ਹੋਇਆ ਗਲਤ ਹੋਇਆ। ਪਰ ਵੱਡੀ ਗਿਣਤੀ ਦੇ ਵਿੱਚ ਲੋਕ, ਖਾਸ ਕਰਕੇ ਬਾਲੀਵੁੱਡ ਦਾ ਜਿਹੜਾ ਮਸ਼ਹੂਰ ਸੰਗੀਤਕਾਰ ਆ ਵਿਸ਼ਾਲ ਡਡਲਾਨੀ, ਉਹਨੇ ਕਿਹਾ ਜੀ ਕਿ ਜੇਕਰ kulwinder kaur ਚਾਹੂਗੀ ਕਿ ਭਾਈ ਮੇਰੀ ਨੌਕਰੀ ਛੁੱਟ ਗਈ ਆ, ਹੁਣ ਮੈਂ ਬੇਰੁਜ਼ਗਾਰ ਆ, ਤਾਂ ਅਸੀਂ ਉਹਨੂੰ ਨੌਕਰੀ ਦੇਣ ਨੂੰ ਵੀ ਤਿਆਰ ਆ। ਮਤਲਬ ਇਹ ਆ ਕਿ ਕੰਗਣਾ ਨੂੰ ਇਹ ਗੱਲ ਸਮਝਾਉਣ ਦੀ ਲੋੜ ਆ ਕਿ ਤੇਰਾ ਪੰਜਾਬੀਆਂ ਦੇ ਨਾਲ ਰੌਲਾ ਪਿਆ ਕਿਉਂ ਆ। ਅਸਲ ਦੇ ਵਿੱਚ ਕੰਗਣਾ ਜਾਂ ਕਿਸੇ ਵੀ ਔਰਤ ਦੇ ਨਾਲ ਪੰਜਾਬੀਆਂ ਦਾ ਆਮ ਤੌਰ ਦੇ ਉੱਤੇ ਕੋਈ ਵਿਵਾਦ, ਕੋਈ ਰੌਲਾ ਹੁੰਦਾ ਨਹੀਂ। ਇਹ ਜ਼ੁਬਾਨ ਦਾ ਸੌਦਾ, ਇਹ ਜ਼ੁਬਾਨ ਦਾ ਰੌਲਾ, ਕਿਉਂਕਿ ਜ਼ੁਬਾਨ ਕਰਕੇ ਅਸੀਂ ਸ਼ਬਦ ਜਿਹੜੇ ਮੂੰਹ ਦੇ ਵਿੱਚੋਂ ਕੱਢੇ ਆ, ਉਹਦੇ ਕਰਕੇ ਇੰਨੇ ਵੱਡੇ ਪੱਧਰ ਦੇ ਉੱਤੇ ਹਰਖ ਦੀ ਭਾਵਨਾ। ਸੰਵਿਧਾਨ ਸਾਨੂੰ ਬੋਲ ਕੇ ਤੇ ਲਿਖ ਕੇ ਵਿਚਾਰ ਪ੍ਰਗਟਾਵੇ ਦੀ ਆਜ਼ਾਦੀ ਦਿੰਦਾ। ਮੈਨੂੰ ਵੀ, ਆਪ ਜੀ ਨੂੰ ਵੀ, ਕੰਗਣਾ ਨੂੰ ਵੀ, ਕਿਸੇ ਵੀ ਨੇਤਾ ਨੂੰ ਸੰਵਿਧਾਨ ਬੋਲ ਕੇ ਤੇ ਲਿਖ ਕੇ ਵਿਚਾਰ ਪ੍ਰਗਟਾਵੇ ਦੀ ਆਜ਼ਾਦੀ ਦਿੰਦਾ। ਪਰ ਜਦੋਂ ਬੋਲਣ ਦੀ ਆਜ਼ਾਦੀ ਦਿੰਦਾ, ਉਦੋਂ ਆਪਾਂ ਇਹ ਨਾ ਸਮਝੀਏ ਕਿ ਸਾਨੂੰ ਬਕਵਾਸ ਦੀ ਆਜ਼ਾਦੀ ਵੀ ਦਿੰਦਾ। ਬੋਲਣ ਤੇ ਬਕਵਾਸ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੈ ਤੇ ਸੰਵਿਧਾਨ ਕਦੇ ਵੀ ਬਕਵਾਸ ਦੀ ਆਜ਼ਾਦੀ ਨਹੀਂ ਦਿੰਦਾ। ਜੇਕਰ ਮੈਂ ਕਿਸੇ ਵਿਅਕਤੀ ਵਿਸ਼ੇਸ਼ ਦੇ ਉੱਤੇ, ਕਿਸੇ ਭਾਈਚਾਰੇ ਦੇ ਉੱਤੇ ਗਲਤ ਟਿੱਪਣੀ ਕਰਾਂ, ਤਾਂ ਉਹ ਮੇਰੇ ਵਾਸਤੇ ਵੀ ਮਾੜੀ ਗੱਲ ਆ। ਕੰਗਣਾ ਨੂੰ ਪੰਜਾਬੀਆਂ ਦੇ ਤੇ ਕਿਸਾਨਾਂ ਦੇ ਖਿਲਾਫ ਬੋਲਣਾ ਹੀ ਨਹੀਂ ਚਾਹੀਦਾ। ਜੇ ਤੁਸੀਂ ਪੱਖ ਦੇ ਵਿੱਚ ਨਹੀਂ ਬੋਲ ਸਕਦੇ, ਤੁਸੀਂ ਖਿਲਾਫ ਵੀ ਨਾ ਬੋਲੋ। ਹਾਲਾਂਕਿ ਅਸੀਂ ਥੱਪੜ ਕਾਂਡ ਦੀ ਹਮਾਇਤ ਬੇਸ਼ੱਕ ਨਹੀਂ ਕਰਦੇ, ਪਰ ਗੱਲ ਇਹ ਹੈ ਕਿ ਇਹ ਸਾਰਾ ਕੁਝ ਪੈਦਾ ਕਿਉਂ ਹੋਇਆ, ਇਹ ਕਿਹੜੀ ਭਾਵਨਾ ਦੇ ਵਿੱਚੋਂ ਪੈਦਾ ਹੋਇਆ? ਤੁਸੀਂ ਹਮੇਸ਼ਾ ਕਿਸਾਨਾਂ ਨੂੰ ਅੱਤਵਾਦੀ ਕਿਹਾ, ਤੁਸੀਂ ਅੱਜ ਵੀ ਇਹ ਗੱਲ ਕਹਿੰਦੇ ਆ ਕਿ ਭਾਈ ਇਹ ਤਾਂ ਖਾਲਿਸਤਾਨੀ ਵਿਚਾਰਧਾਰਾ ਵਾਲੇ ਆ, ਇਹ ਅੱਤਵਾਦੀ ਵਿਚਾਰਧਾਰਾ ਵਾਲੇ ਆ। ਜੇਕਰ ਇੱਕ ਵਿਅਕਤੀ ਦਾ ਦੂਜੇ ਵਿਅਕਤੀ ਦੇ ਪ੍ਰਤੀ ਗੁੱਸਾ ਹੋਵੇ, ਉਹ ਉਹਦੇ ਚਪੇੜ ਮਾਰ ਦੇਵੇ ਜਾਂ ਉਹ ਉਹਨੂੰ ਗਾਲਾਂ ਕੱਢ ਦੇਵੇ, ਤਾਂ ਅਸੀਂ ਸਮੂਹ ਭਾਈਚਾਰੇ ਨੂੰ, ਸਮੁੱਚੇ ਪੰਜਾਬੀਆਂ ਨੂੰ, ਸਮੁੱਚੇ ਪੰਜਾਬ ਨੂੰ, ਸਮੁੱਚੀ ਪੰਜਾਬੀਅਤ ਨੂੰ ਖਾਲਿਸਤਾਨ ਦੇ ਨਾਲ ਜਾਂ ਅੱਤਵਾਦ ਦੇ ਨਾਲ ਜੋੜ ਕੇ ਪੇਸ਼ ਨਹੀਂ ਕਰ ਸਕਦੇ। ਉਸ ਤੋਂ ਅਗਲੀ ਗੱਲ ਇਹ ਆ, ਜੋ ਗੱਲਾਂ ਤੁਸੀਂ ਪਹਿਲਾਂ ਕਹਿੰਦੇ ਸੀ ਉਹੀ ਗੱਲਾਂ ਅੱਜ ਕਹਿੰਦੇ ਹੋ। ਅੱਜ ਤੁਸੀਂ ਉਸ ਸਿਆਸੀ ਧਿਰ ਦੇ ਨਾਲ ਜੁੜੇ ਹੋਏ ਹੋ ਜਾਂ ਕਿਸੇ ਵੀ ਸਿਆਸੀ ਧਿਰ ਨਾਲ ਜੁੜੇ ਹੋਵੋ, ਚਲੋ ਉੱਥੇ ਹੋ ਤੁਸੀਂ, ਉਸ ਮੁਕਾਮ ਦੇ ਉੱਤੇ ਹੋ ਜਿੱਥੇ ਸਟੈਂਡ ਕੋਈ ਨਹੀਂ ਹੁੰਦਾ। ਅੱਜ ਮੈਂ ਕੁਝ ਕੁ ਰਿਪੋਰਟਾਂ ਪੜ੍ਹੀਆਂ, ਉਹਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨੇ ਜਿਹੜੇ ਦੁਬਾਰਾ ਬਣੇ ਆ ਜਾਂ ਬਣ ਜਾਣਗੇ, ਉਹਨਾਂ ਨੇ ਗਿਆਰਾਂ ਫਰਵਰੀ ਤੇ ਵੀਹ ਸੌ ਉੱਨੀ ਨੂੰ ਆਂਧਰਾ ਪ੍ਰਦੇਸ਼ ਦੇ ਵਿੱਚ ਇੱਕ ਬਿਆਨ ਦਿੱਤਾ ਸੀ। ਮੈਂ ਗੱਲ ਸਿਰਫ ਸਟੈਂਡ ਦੀ ਕਰਦਾ। ਗਿਆਰਾਂ ਫਰਵਰੀ ਵੀਹ ਸੌ ਉੱਨੀ ਨੂੰ ਆਂਧਰਾ ਪ੍ਰਦੇਸ਼ ਦੇ ਵਿੱਚ ਨਰਿੰਦਰ ਮੋਦੀ ਹੋਰਾਂ ਨੇ ਇੱਕ ਬਿਆਨ ਦਿੱਤਾ ਚੰਦਰ ਬਾਬੂ ਨਾਇਡੂ ਦੇ ਬਾਰੇ। ਉਹਨਾਂ ਨੇ ਗੱਲ ਕਹੀ ਕਿ ਮੈਂ ਹੈਰਾਨ ਆ, ਆਖਰਕਾਰ ਮੁੱਖ ਮੰਤਰੀ ਚੰਦਰ ਬਾਬੂ ਨਾਇਡੂ ਨੂੰ ਹੋ ਕੀ ਗਿਆ? ਉਹ ਵਾਰ-ਵਾਰ ਇਹ ਗੱਲ ਕਿਉਂ ਕਹਿੰਦੇ ਜੀ ਕਿ ਮੈਂ ਸੀਨੀਅਰ ਹਾਂ, ਮੈਂ ਸੀਨੀਅਰ ਹਾਂ, ਮੈਂ ਸੀਨੀਅਰ ਹਾਂ? ਇਹਦੇ ਵਿੱਚ ਰੌਲਾ ਕਿਹੜੀ ਗੱਲ ਦਾ? ਤੁਸੀਂ ਸੀਨੀਅਰ ਹੋ ਦਲ ਬਦਲਣ ਦੇ ਵਿੱਚ, ਉਹਨਾਂ ਨੇ ਇਹ ਗੱਲ ਕਹੀ। ਫਿਰ ਉਹਨਾਂ ਨੇ ਕਿਹਾ ਕਿ ਤੁਸੀਂ ਸੀਨੀਅਰ ਹੋ ਆਪਣੇ ਸਹੁਰੇ ਦੀ ਪਿੱਠ ਦੇ ਵਿੱਚ ਛੁਰਾ ਮਾਰਨ ਦੇ ਮਾਮਲੇ ਦੇ ਵਿੱਚ। ਫਿਰ ਉਸ ਤੋਂ ਬਾਅਦ ਚੰਦਰ ਬਾਬੂ ਨਾਇਡੂ ਨੇ ਤਿੰਨ ਅਪ੍ਰੈਲ ਵੀਹ ਸੌ ਉੱਨੀ ਨੂੰ ਇੱਕ ਮੋੜਵਾਂ ਉੱਤਰ ਦਿੱਤਾ। ਉਹਨਾਂ ਨੇ ਕਿਹਾ ਜੀ ਕਿ ਨਰਿੰਦਰ ਮੋਦੀ ਇੱਕ ਹਾਰਡਕੋਰ ਅੱਤਵਾਦੀ ਨੇ। ਉਹਨਾਂ ਨੇ ਕਿਹਾ ਕਿ ਮੈਂ ਪਹਿਲਾ ਬੰਦਾ ਸੀ ਜਿਨ੍ਹਾਂ ਨੇ ਦੋ ਹਜ਼ਾਰ ਦੋ ਦੇ ਗੁਜਰਾਤ ਦੰਗਿਆਂ ਤੋਂ ਬਾਅਦ ਉਹਨਾਂ ਦਾ ਅਸਤੀਫਾ ਮੰਗਿਆ ਸੀ ਤੇ ਕਈ ਦੇਸ਼ਾਂ ਨੇ ਉਹਨਾਂ ਦੇ ਉੱਤੇ ਬੈਨ ਲਾਤਾ ਸੀ, ਤੇ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਉਹ ਫਿਰ ਘੱਟ ਗਿਣਤੀਆਂ ਨੂੰ ਟਾਰਗੇਟ ਕਰ ਰਹੇ ਨੇ। ਉਹਨਾਂ ਨੇ ਇਹ ਗੱਲ ਕਹੀ ਸੀ ਚੰਦਰ ਬਾਬੂ ਨਾਇਡੂ ਨੇ। ਤੇ ਅੱਜ ਉਸੇ ਚੰਦਰ ਬਾਬੂ ਨਾਇਡੂ ਤੇ ਉਸੇ ਨਿਤੀਸ਼ ਕੁਮਾਰ ਦੇ ਕਰਕੇ ਤੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣ ਰਹੇ ਨੇ, ਜਾਂ ਜਦੋਂ ਤੱਕ ਤੁਸੀਂ ਇਹ ਦੇਖ ਰਹੇ ਹੋਵੋਗੇ ਬਣ ਚੁੱਕੇ ਹੋਣਗੇ। ਮਤਲਬ ਕਹਿਣ ਦਾ ਇਹ ਆ ਕਿ ਤੁਸੀਂ ਅੱਜ ਉਹਨਾਂ ਰਾਜਨੀਤਿਕ ਧਿਰਾਂ ਦੇ ਨਾਲ ਖੜੇ ਹੋ ਜਿੱਥੇ ਕੰਗਣਾ ਜੀ ਸਟੈਂਡ ਨਾਂ ਦੀ ਚੀਜ਼ ਕੋਈ ਨਹੀਂ। ਹੁਣ ਤੁਸੀਂ ਗੱਲ ਨਿਤੀਸ਼ ਕੁਮਾਰ ਦੀ ਕਰ ਲਓ, ਤੀਹ ਜਨਵਰੀ ਤੇ ਵੀਹ ਸੌ ਤੇਈ ਦਾ ਵੇਲਾ, ਜਿਹਦੇ ਵਿੱਚ ਉਹਨਾਂ ਨੇ ਨਿਤੀਸ਼ ਕੁਮਾਰ ਨੇ ਗੱਲ ਕਹੀ ਆ ਕਿ ਮਰ ਜਾਣਾ ਮਨਜ਼ੂਰ ਹੈ ਪਰ ਕਦੇ ਵੀ ਅਸੀਂ ਬੀਜੇਪੀ
C I S F the staff constable Kulwinder Kaur, ਜਿਹਨੇ ਕਿ kangna ranaut ਦੇ ਮੂੰਹ ਦੇ ਉੱਤੇ ਥੱਪੜ ਮਾਰਿਆ, ਔਰ ਵਜ੍ਹਾ ਦੱਸੀ ਜਾਂਦੀ ਹੈ ਕਿ kulwinder kaur ਦਾ ਇਹ ਕਹਿਣਾ ਸੀਗਾ ਕਿ ਇਹਨੇ ਜਿਹੜੀ ਦੋ ਹਜ਼ਾਰ ਵੀਹ ਦੇ ਉੱਤੇ ਕਿਸਾਨ ਮੋਰਚੇ ਦੇ ਉੱਤੇ ਟਿੱਪਣੀ ਕੀਤੀ ਸੀਗੀ ਔਰਤਾਂ ਨੂੰ ਲੈ ਕੇ ਕਿ ਸੌ ਸੌ ਰੁਪਈਆ ਲੈ ਕੇ ਵਿਕਣੇ ਵਾਲੀਆਂ ਵਿਕਾਊ ਔਰਤਾਂ ਹੈਗੀਆਂ ਹੈ। ਉਸ ਧਰਨੇ ਵਿੱਚ ਮੇਰੀ ਮਾਂ ਵੀ ਬੈਠੀ ਸੀ ਔਰ ਮੈਂ ਜਿਹੜਾ ਥੱਪੜ ਮਾਰਿਆ ਇਹਨੂੰ ਇਸ ਵਜ੍ਹਾ ਤੋਂ ਮਾਰਿਆ ਹੈ ਕਿ ਜਦੋਂ ਚੈਕਿੰਗ ਦੇ ਦੌਰਾਨ ਇਹਨੂੰ ਕਿਹਾ ਕਿ ਪਰਸ ਤੇ ਆਪਣਾ ਮੋਬਾਈਲ ਰੱਖ, ਇੱਥੇ ਚੈਕਿੰਗ ਹੋ ਰਹੀ ਹੈ, ਤੇ ਇਹਨੇ ਰੱਖਣ ਤੋਂ ਇਨਕਾਰ ਕੀਤਾ। ਜਦੋਂ ਇਹਨੂੰ ਇਹ ਪਤਾ ਚੱਲਿਆ ਕਿ ਮੈਂ ਪੰਜਾਬੀ ਹਾਂ ਤੇ ਇਹਨੇ ਮੈਨੂੰ ਗਾਲੀ ਦਿੱਤੀ ਕਿ ਤੂੰ ਤੁਸੀਂ ਵੱਖਵਾਦੀ ਹੈ, ਤੁਸੀਂ ਆਤੰਕਵਾਦੀ ਹੈ, ਤੁਸੀਂ ਖਾਲਿਸਤਾਨੀ ਹੈ, ਜਿਸ ਵਜ੍ਹਾ ਤੋਂ ਮੈਨੂੰ ਗੁੱਸਾ ਆਇਆ ਤੇ ਮੈਂ ਇਹਨੂੰ ਥੱਪੜ ਮਾਰਿਆ। ਕੁਛ ਲੋਕਾਂ ਦਾ ਇਹ ਕਹਿਣਾ ਹੈ ਕਿ ਕੰਗਣਾ ਜਿਹੜੀ ਹੈ ਉਹ ਸਹੀ ਹੈ, ਕੰਗਣਾ ਨੂੰ ਪਬਲਿਕ ਪਲੇਸ ਦੇ ਉੱਤੇ ਥੱਪੜ ਨਹੀਂ ਸੀ ਮਾਰਨਾ ਚਾਹੀਦਾ। ਉਹ ਐਮ ਪੀ ਹੈ, ਉਸ ਟਾਈਮ ਐਮ ਪੀ ਏ ਉਹ ਬਣ ਚੁੱਕੀ ਹੈਗੀ ਹੈ ਔਰ ਕਿਸੇ ਨੂੰ ਵੀ ਜੋ ਮਰਜ਼ੀ ਕੋਈ ਕਵੇ ਇਹਦਾ ਉਹਨੂੰ ਇਖਤਿਆਰ ਹੈਗਾ ਵਾ, ਆਜ਼ਾਦੀ ਹੈ ਉਹਨੂੰ, ਔਰ ਇਸ ਬੇਸ 'ਤੇ ਜਿਹੜੇ ਮੁਹਾਫਜ਼ ਹੈ ਉਹ ਕੁਛ ਵੀ ਕਰ ਸਕਦੇ ਹੈਗੇ ਆ। ਇਸ ਲਈ ਕੰਗਣਾ ਨੂੰ ਥੱਪੜ ਜਿਹੜਾ ਮਾਰਿਆ ਗਿਆ ਉਹ ਗਲਤ ਹੈ।
ਜਦ ਕਿ ਦੂਸਰੇ ਪਾਸੇ ਵੱਡੀ ਗਿਣਤੀ 'ਚ ਜਿਹੜੇ ਲੋਕਾਂ ਦੀ ਤਾਦਾਦ ਹੈ, ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੀ kulwinder kaur ਹੈ, ਉਹਦਾ ਇਹਨੇ ਜਿਹੜਾ ਥੱਪੜ ਕੰਗਣਾ ਨੂੰ ਮਾਰਿਆ ਹੈ, ਉਹ ਸਹੀ ਮਾਰਿਆ ਹੈ, ਕਿਉਂਕਿ ਕੰਗਣਾ ਮੁਸਲਸਲ ਕਿਸਾਨਾਂ ਦੇ ਖਿਲਾਫ, ਪੰਜਾਬੀਆਂ ਦੇ ਖਿਲਾਫ ਬਦਜ਼ੁਬਾਨੀ ਕਰਦੀ ਹੈ, ਨਾਜ਼ੇਬਾ ਅਲਫਾਜ਼ ਇਸਤੇਮਾਲ ਕਰਦੀ ਹੈ, ਉਹਨਾਂ ਦੀ ਭਾਵਨਾਵਾਂ ਨਾਲ ਖੇਲਦੀ ਹੈ। ਅਗਰ ਕੋਈ ਕਿਸੇ ਨੂੰ ਵੀ ਕਿਸੇ ਦੀ ਮਾਂ ਤੇ ਟਿੱਪਣੀ ਕਰੇ ਤੇ ਕੋਈ ਵੀ ਬਰਦਾਸ਼ਤ ਨਹੀਂ ਕਰੇਗਾ। ਇਸ ਲਈ ਤੁਸੀਂ kulwinder kaur ਦੀਆਂ ਭਾਵਨਾਵਾਂ ਨੂੰ ਸਮਝੋ, ਉਹਦੇ ਗੁੱਸੇ ਨੂੰ ਸਮਝੋ, ਜਿਸ ਬੇਸ ਤੇ ਉਹਨੇ ਥੱਪੜ ਮਾਰਿਆ ਹੈਗਾ। ਜਦ ਕਿ ਹੁਣ ਸਵਾਲ ਇਹ ਹੈ ਕਿ kulwinder kaur ਤੇ ਚੂੰਕਿ ਇਹ ਤੇ ਪਤਾ ਸੀਗਾ ਕਿ ਸਿਸਟਮ ਨੇ ਹੁਣ ਐਕਟਿਵ ਹੋ ਜਾਣਾ ਹੈ, ਕਿਉਂਕਿ ਇਹ ਦੇਸ਼ਾਂ ਵਿਦੇਸ਼ਾਂ ਦੇ ਮੀਡੀਆ ਦੇ ਉੱਤੇ ਇਹ ਚੀਜ਼ ਜਿਹੜੀ ਹੈ ਚੱਲਣ ਡਈ ਹੈ, ਪਰ ਸਿਸਟਮ ਸਿਰਫ ਐਕਟਿਵ kulwinder kaur ਵਾਸਤੇ ਹੋਇਆ। ਉਹਨੂੰ ਸਸਪੈਂਡ ਵੀ ਕਰ ਦਿੱਤਾ ਗਿਆ, ਉਹਦੇ ਉੱਤੇ ਦੋ ਸੌ ਤੇਈ, ਉਹਦੇ ਉੱਤੇ ਤਿੰਨ ਸੌ ਤੇਈ ਤੇ ਤਿੰਨ ਸੌ ਇਕਤਾਲੀ ਦੀ ਐਫ ਆਈ ਆਰ ਵੀ ਜਿਹੜੀ ਹੈ ਉਹ ਕੱਟੀ ਗਈ, ਦਫਾਤ ਵੀ ਲੱਗ ਗਈਆਂ। ਪਰ ਕੁਲਵਿੰ ਜਿਹੜੀ kangna ranaut ਹੈ, ਜਿਹੜੀ ਮੁਸਲਸਲ ਭੜਕਾਊ ਬਿਆਨ ਦੇ ਰਹੀ ਹੈ, ਦੇਸ਼ ਨੂੰ ਪਾੜਨ ਦੀ ਕੋਸ਼ਿਸ਼ ਕਰਨ ਡਈ ਹੈ, ਨਫ਼ਰਤ ਅੰਗੇਜ਼ੀ ਵਾਲੇ ਬਿਆਨ ਜਾਰੀ ਕਰਨ ਡਈ ਹੈ, ਕੀ ਉਹਦੇ ਉੱਤੇ ਕਾਰਵਾਈ ਨਹੀਂ ਬਣਦੀ? ਇਹ ਕੰਗਣਾ ਨੂੰ ਥੱਪੜ ਮਾਰਨੇ ਦਾ ਮਾਮਲਾ ਜਾਂ ਐਮ ਪੀ ਏ ਕਿਸੇ ਨੂੰ ਥੱਪੜ ਵੱਜਣ ਦਾ ਮਾਮਲਾ ਪਹਿਲੀ ਵਾਰੀ ਨਹੀਂ ਹੋਇਆ। ਇਹ ਬਹੁਤ ਦਫਾ ਇਹ ਮਾਮਲਾਤ ਹੋਏ ਹੈ ਸਿਆਸਤ ਦੇ ਵਿੱਚ, ਮੁਲਕ ਦੇ ਵਿੱਚ, ਲੇਕਿਨ ਕਿਸੇ ਹੋਰ ਲੀਡਰਾਂ ਵਾਰੀ ਤੇ ਇੰਨਾ ਜਿਹੜਾ ਵੈ ਮਾਮਲਾ ਗਰਮ ਨਹੀਂ ਹੋਇਆ, ਨਾ ਇੰਨਾ ਉਹਨੂੰ ਫੇਮ ਦਿੱਤਾ ਗਿਆ ਜਿੰਨਾ ਕਿ ਕੰਗਣਾ ਨੂੰ ਦੇਣ ਦੀ ਕੋਸ਼ਿਸ਼ ਕੀਤੀ ਜਾਣ ਡਈ ਹੈਗੀ ਹੈ। ਬਲਕਿ ਉਲਟਾ ਇਹ ਅਨਾਉਂਸਮੈਂਟ ਹੁਣ ਆਉਣ ਡਈਆਂ ਹੈਗੀਆਂ ਕਿ ਕੰਗਣਾ ਨੂੰ ਬੀਜੇਪੀ ਦੀ ਫੇਸ ਲੇਡੀ ਦਾ ਜਿਹੜਾ ਵੈ ਉਹ ਅਹੁਦਾ ਦਿੱਤਾ ਜਾਏਗਾ, ਕਿਉਂਕਿ ਕੰਗਣਾ ਬੀਜੇਪੀ ਦੀ ਲਾਡਲੀ ਹੈ। ਇਹੀ ਵਜ੍ਹਾ ਹੈ ਕਿ ਕੰਗਣਾ ਇੰਨੀ ਦੇਰ ਦੇ ਬਿਆਨ ਜਾਰੀ ਕਰਨ ਡਈ ਸੀ। ਜਦੋਂ ਇਹਨੇ ਆਹ ਜਿਹੜਾ ਬਿਆਨ ਦਿੱਤਾ ਸੀ ਦੋ ਹਜ਼ਾਰ ਵੀਹ ਦੇ ਵਿੱਚ, ਉਦੋਂ ਵੀ ਇਹਦੇ ਉੱਤੇ ਕਾਰਵਾਈ ਹੋਈ ਸੀ ਔਰ ਇਹਨੂੰ ਪ੍ਰੈਸ਼ਰ ਪਾਇਆ ਗਿਆ ਸੀ ਕਿ ਤੂੰ ਆਪਣੀ ਇਸ ਬਿਆਨ ਤੇ ਮਾਫੀ ਮੰਗ, ਲੇਕਿਨ ਇਹਨੇ ਅੱਜ ਤੱਕ ਉਸ ਬਿਆਨ ਤੇ ਕੋਈ ਮਾਫੀ ਨਹੀਂ ਮੰਗੀ ਔਰ ਹਜੇ ਵੀ ਉਸ ਥੱਪੜ ਖਾਣ ਵਾਲੇ ਮਾਮਲੇ ਤੋਂ ਬਾਅਦ ਵੀ ਕੰਗਣਾ ਜਿਹੜੇ ਮੁਸਲਸਲ ਆਪਣੇ ਮੀਡੀਆ ਦੇ ਉੱਤੇ, ਸੋਸ਼ਲ ਅਕਾਊਂਟ ਦੇ ਉੱਤੇ ਭੜਕਾਊ ਬਿਆਨ ਜਾਰੀ ਕਰਨ ਡਈ। ਜਿਸ ਤਰ੍ਹਾਂ ਕਿ ਜਿਹੜਾ ਉਹਦਾ ਪਹਿਲਾ ਬਿਆਨ ਆਇਆ ਕਿ ਪੰਜਾਬ ਦੇ ਵਿੱਚ ਆਤੰਕਵਾਦ, ਉਗਰਵਾਦ ਅਰੂਜ ਤੇ ਹੈ, ਉਹਨੇ ਫਿਰ ਡਾਇਰੈਕਟ ਪੰਜਾਬੀਆਂ ਨੂੰ ਗਾਲੀ ਦਿੱਤੀ। ਅਗਰ ਪੰਜਾਬ ਦੇ ਵਿੱਚ ਆਤੰਕਵਾਦ, ਉਗਰਵਾਦ ਅਰੂਜ ਤੇ ਹੈ ਤੇ ਪੰਜਾਬ ਦੇ ਵਿੱਚ ਕੀ ਲੈਣ ਆਉਂਦੇ ਆ?
ਲੇਕਿਨ ਸਵਾਲ ਇਹ ਹੈ ਕਿ ਕੰਗਣਾ ਨੂੰ ਸਜ਼ਾ ਮਿਲੇਗੀ ਕਿ ਨਹੀਂ ਮਿਲੇਗੀ? ਅਗਰ ਕਾਨੂੰਨੀ ਨਜ਼ਰ ਨਾਲ ਦੇਖਿਆ ਜਾਏ ਤਾਂ ਸਜ਼ਾ ਦੇ ਦਾਇਰੇ 'ਚ ਤੇ ਕੰਗਣਾ ਵੀ ਆਉਂਦੀ ਹੈ। ਕਾਨੂੰਨ ਇਹ ਇਜਾਜ਼ਤ ਨਹੀਂ ਦਿੰਦਾ ਕਿ ਤੁਸੀਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਵੋ, ਕਿਸੇ ਨੂੰ ਜ਼ਾਤੀ ਤੌਰ ਤੇ ਹਿੱਟ ਕਰੋ, ਉਹਨੂੰ ਟਿੱਪਣੀ ਕਰੋ ਉਹਦੀ ਕਾਸਟ ਨੂੰ ਲੈ ਕੇ ਉਹਦੀ, ਔਰ ਫਿਰ ਉਹ ਜਿਹੜੇ ਮਿਨੋਰਿਟੀ 'ਚ ਹੋਣ, ਤੁਸੀਂ ਉਹਨਾਂ ਨੂੰ ਟਿੱਪਣੀ ਕਰੋ, ਉਸ ਦੇਸ਼ ਦੇ ਜਿਹੜੇ ਵਾਸੀ ਹੈ ਉਹਨਾਂ ਨੂੰ ਤੁਸੀਂ ਟਿੱਪਣੀ ਕਰੋ। ਇਸ ਚੀਜ਼ ਦੀ ਇਜਾਜ਼ਤ ਕਾਨੂੰਨ ਵੀ ਨਹੀਂ ਦਿੰਦਾ। ਪਰ ਕੰਗਣਾ ਵਾਸਤੇ ਇਹ ਗ੍ਰਿਫਤ ਜਿਹੜੀ ਹੈ, ਇਹ ਕਿਉਂ ਨਹੀਂ ਹੈ? ਇਹ ਤੁਸੀਂ ਕਮੈਂਟ ਦੇ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।